ਜੀ।
ਇਹ ਇਟਾਲੀਅਨ ਦੀ ਵੈਰਾਈਟੀ ਆ।
ਜੀ, ਦੇਖੀ ਪ੍ਰੀਤ,
ਇਹ ਬਿਲਕੁਲ ਪਲਾਸਟਿਕ ਟਾਈਪ ਚੀਜ਼ ਆ।
ਉਹਦੇ ਲੈ ਜਿਵੇਂ ਆਪਾਂ ਗੱਡੀਆਂ 'ਚ ਮੈਟ ਧਰਦੇ ਹੁੰਦੇ ਆ।
ਇਹ ਤੁਸੀਂ ਐਂ ਸਮਝ ਲਓ ਵੀ ਕੋਈ ਬੰਦਾ ਇਹ ਨਹੀਂ ਕਹਿ ਸਕਦਾ ਵੀ ਇਹ ਮਿੱਟੀ ਦਾ ਮੈਟ ਆ।
ਲੈ ਵੀ ਸੱਜਣੋ, ਅੱਜ ਤੁਹਾਡੇ ਵੀਡੀਓ ਬਾਹਲੀ ਕੰਮ ਦੀ ਵੀਡੀਓ ਮੈਂ ਬਣਾਉਣ ਲੱਗਿਆ। ਆਹ ਦੇਖੋ ਇੱਧਰ, ਪਹਿਲੀ ਗੱਲ ਆਹ ਬੰਦਾ ਕੰਮ ਕੀ ਕਰੀ ਜਾਂਦਾ, ਆਹ ਦੇਖੋ, ਆਹ ਦੇਖੋ, ਆਹ ਕੀ ਕਰੀ ਜਾਂਦਾ, ਘਾਹ ਪੱਟ ਪੱਟ ਕੇ ਤੇ ਇਹਨਾਂ ਦੇ ਐਵੇਂ ਰੋਲ ਬਣਾਈ ਜਾਂਦਾ। ਆਪਾਂ ਆਏ ਆ ਮਲੇਰਕੋਟਲੇ, ਮੇਰੇ ਨਾਲ ਆ ਬਾਈ ਨਸਾਰ ਚੌਧਰੀ। ਇਹ ਇੱਥੇ ਆਸੇ-ਪਾਸੇ ਦੇਖੋ, ਇੱਧਰ ਪਹਿਲਾਂ ਝਾਕੋ, ਇੱਧਰ ਕਿੱਡਾ ਵੱਡਾ ਗਰਾਊਂਡ ਆ, ਇੰਨਾ ਹੀ ਇਹ ਹੈਚ ਤੋਂ ਬਾਹਰਲੇ ਪਾਸੇ ਵੀ ਆ। ਬਾਈ ਹੁਣ ਇਹਨਾਂ ਘਾਹ ਦਾ ਕੰਮ ਕਰਦੇ ਆ, ਘਾਹ ਦੀਆਂ ਕਈ ਵੈਰਾਈਟੀਆਂ, ਤੇ ਜੇ ਕਿਸੇ ਨੇ ਘਰੇ ਘਾਹ ਲਾਉਣਾ ਹੁੰਦਾ ਨਾ, ਤਾਂ ਆਪਾਂ ਕਈ ਵਾਰੀ ਲਾ ਕੇ ਉਦੋਂ ਬਾਅਦ ਉਡੀਕਦੇ ਰਹਿੰਦੇ ਆ, ਹੋਊਗਾ ਹੋਊਗਾ ਹੋਊਗਾ। ਆ ਬਣਿਆ ਤਣਿਆ ਬਸ ਗਰਾਊਂਡ ਹੀ ਵਿਛਾ ਦੇਣਾ ਤੁਹਾਡੇ। ਆਹ ਦੇਖੋ, ਐਵੇਂ ਚੱਕ ਚੱਕ ਕੇ ਮੈਟ ਪੂਰੇ ਵਿਛ ਜਾਣੇ ਆ। ਚੱਕਿਓ ਬਾਈ।
ਆਹ ਦੇਖੋ ਬਾਈ, ਲਓ ਜੀ, ਇਹ ਸ਼ੀਟਾਂ ਦੀਆਂ ਸ਼ੀਟਾਂ ਵਿਛ ਜਾਣਗੀਆਂ, ਜਿੱਥੇ ਵੀ ਜਾ ਕੇ ਵਿਛਾਉਣਾ, ਬਸ ਇਹ ਘੰਟਿਆਂ ਦਾ ਹੀ ਕੰਮ ਆ।
ਹਾਂ ਚੌਧਰੀ ਸਾਹਿਬ, ਕਿੰਨਾ ਪੜ੍ਹੇ
ਹਾਂਜੀ ਬਾਈ, ਪੜ੍ਹਿਆ ਤਾਂ ਹੁਣ ਮੈਂ ਕੀ ਦੱਸਾਂ, ਮੇਰੀ ਮਾਸਟਰ ਡਿਗਰੀ ਤਾਂ ਲਿਟਰੇਚਰ 'ਚ ਹੈ।
ਦੱਸ ਦੇ। ਜੀ
ਉਸ ਤੋਂ ਬਾਅਦ ਮੈਂ LLB ਕੀਤੀ, ਫਿਰ ਮੈਂ ਉਸ ਤੋਂ ਬਾਅਦ ਨਾਲ ਨਾਲ ਸ਼ੌਕ ਸੀ ਪੜ੍ਹਨ ਦਾ, LLM ਕੀਤੀ, ਫਿਰ ਮੈਂ ਫੋਰੈਂਸਿਕ ਸਾਇੰਸ ਦਾ ਡਿਪਲੋਮਾ ਕੀਤਾ ਅਤੇ ਬਸ ਜਿੰਨਾ ਸਮਾਂ ਮਿਲਿਆ ਵੱਧ ਤੋਂ ਵੱਧ ਪੜ੍ਹਨ ਦੀ ਕੋਸ਼ਿਸ਼ ਕੀਤੀ ਹੈ।
ਜੀ, ਹੂੰ, ਵਾਹ ਵਾਹ, ਇੰਨਾ ਪੜ੍ਹ ਲਿਖ ਕੇ ਸਭ ਤੋਂ ਵੱਧ ਨਤੀਜੇ ਤੇ ਪਹੁੰਚੇ ਵੀ ਆਹ ਕੰਮ ਕਰਨਾ ਹੈ,
ਇਹ ਕੰਮ ਮੈਂ ਅਸਲ 'ਚ ਨਾ ਕਰ ਰਿਹਾ ਸ਼ੌਕ ਨਾਲ ਅਤੇ ਦੁਨੀਆ ਨੂੰ, ਆਪਣੇ ਸਮਾਜ ਨੂੰ, ਆਪਣੇ ਪੰਜਾਬ ਨੂੰ ਹਰਾ ਭਰਾ ਰੱਖਣ ਲਈ ਵੀ ਅਲੱਗ ਚੀਜ਼ ਕਰਨਾ ਚਾਹੁੰਦਾ, ਵੀ ਤਾਂ ਕਿ ਲੋਕਾਂ ਨੂੰ ਅਲੱਗ ਚੀਜ਼ ਪਤਾ ਲੱਗੇ ਵੀ ਜਿਹੜਾ ਬਾਹਰਲੇ ਮੁਲਕਾਂ ਦੇ ਵਿੱਚ ਲੋਕ ਜਾ ਕੇ ਆਨੰਦ ਮਾਣਦੇ ਨੇ ਚੀਜ਼ਾਂ ਦਾ, ਉਹ ਚੀਜ਼ਾਂ ਤੁਹਾਨੂੰ ਉਰੇ ਪੰਜਾਬ 'ਚ ਦੇਣ ਨੂੰ ਸਾਡਾ ਦਿਲ ਕਰਦਾ।
ਇਸ਼ਕ ਹੈ। ਹੂੰ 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 ਇੱਥੇ ਦਿਲ ਕਰਦਾ। ਤੇ ਇੱਥੇ ਪਹਿਲਾਂ ਤਾਂ ਆਹ ਜਿਹੜੇ ਥਾਂ ਤੇ ਆਪਾਂ ਕਿਸੇ ਨੂੰ ਉਦੋਂ ਸੇਧ ਦੇ ਸਕਦੇ ਹਾਂ ਚੌਧਰੀ ਸਾਹਿਬ, ਜਦੋਂ ਆਪਾਂ ਆਪ ਕਰਦੇ ਹਾਂ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਪਹਿਲਾਂ ਇੱਧਰ ਆਓ, ਇੱਧਰ ਆਈ ਪ੍ਰੀਤ ਓਏ, ਤੁਹਾਨੂੰ ਘਾਹ ਬਾਰੇ ਸਾਰੇ ਜਾਣਕਾਰੀ ਦਿੰਨਾ, ਕਿਵੇਂ ਮਿਲੂ, ਕਿੰਨੀਆਂ ਵੈਰਾਈਟੀਆਂ, ਸਾਰਾ ਕੁਝ ਦੱਸਦਾ। ਪਹਿਲਾਂ ਨਾ ਕੈਮਰਾ ਇੱਧਰਲੇ ਪਾਸੇ ਟਪਾ, ਉਹ ਦੇਖ ਇੱਧਰ ਆਪਾਂ ਕਹਿ ਲਓ ਵੀ ਅਮਰੀਕਾ, ਉਧਰ ਮੈਕਸੀਕੋ ਆ।
ਆ ਬਿਲਕੁਲ ਹੈ, ਬਿਲਕੁਲ ਹੈ, ਦੇਖੋ ਤੁਸੀਂ
ਹੈਂ ਪ੍ਰੀਤ, ਮੈਕਸੀਕੋ ਤੇ ਅਮਰੀਕਾ ਵਾਲਾ ਕੇਸ ਆ। ਤੇ ਪਹਿਲਾਂ ਇੱਧਰ ਵੀ ਮੈਕਸੀਕੋ ਸੀ।
ਬਿਲਕੁਲ ਮੈਕਸੀਕੋ ਦੀ ਉਦੋਂ ਜਦੋਂ ਆਪਣਾ ਸਾਰੀ ਦੁਨੀਆ ਲੋਕਡਾਊਨ ਦੇ ਵਿੱਚ ਫਸੀ ਹੋਈ ਸੀ, ਉਦੋਂ ਮੇਰੇ ਕੋਲੇ ਸਮਾਂ ਸੀ ਫਰੀ।
ਜੀ
ਅਸਲ 'ਚ ਜਿਹੜਾ ਮੇਰਾ ਕੰਮ ਹੈ ਨਾ, ਉਹ ਹੈਗਾ ਪ੍ਰੋਪਰਟੀ ਦਾ।
ਜੀ ਜੀ
ਉਹ ਦਿਨਾਂ 'ਚ ਮੈਂ ਫਰੀ ਬੈਠਾ ਸੀ ਅਤੇ ਲੈਂਡ ਸਾਡੀ ਇਹ ਖਾਲੀ ਪਈ ਸੀ।
ਜੀ ਜੀ
ਇਹ ਮੈਕਸੀਕੋ USA ਦਾ ਜਿਹੜਾ ਅੱਜ ਫਰਕ ਦਿਖਦਾ, ਇਹ ਪਹਿਲਾਂ ਸਾਰੇ ਹੀ ਮੈਕਸੀਕੋ ਦੀ।
ਜੀ।
ਇਹ ਫਿਰ ਉਦੋਂ ਅਸੀਂ ਕਿਹਾ ਵੀ ਆਪਾਂ ਹੁਣ ਕੁਛ ਨਾ ਕੁਛ ਕਰੀਏ, ਤੇ ਫਿਰ ਇਹਨੂੰ ਅਸੀਂ ਰੂਪ ਅੱਜ ਜੋ ਤੁਸੀਂ ਦੇਖ ਰਹੇ ਹੋ, ਇਹ ਫਿਰ ਅਸੀਂ ਸਾਰੀ ਟੀਮ ਨੇ ਲੱਗ ਕੇ, ਮੇਰਾ ਭਰਾ ਏ, ਉਹਦੇ ਨਾਲ ਲੱਗ ਕੇ ਇਹਦਾ ਰੂਪ ਬਦਲਿਆ ਜੋ ਤੁਹਾਡੇ ਸਾਹਮਣੇ ਆ।
ਮੈਨੂੰ ਚੌਧਰੀ ਸਾਹਿਬ ਆਇਆ ਦੱਸੋ, ਕਿੰਨੀਆਂ ਵੈਰਾਈਟੀਆਂ ਦਾ ਘਾਹ ਏ?
ਹਾਂਜੀ ਬਾਈ ਜੀ।
ਘਾਹ ਦੀਆਂ ਵੀ ਨਸਲਾਂ ਹੁੰਦੀਆਂ, ਕਈ ਨਸਲਾਂ ਹੁੰਦੀਆਂ, ਕਿੰਨੀਆਂ ਨਸਲਾਂ ਤੁਹਾਡੇ ਕੋਲ?
ਸਾਡੇ ਕੋਲ ਹੈਗੀਆਂ ਮੇਨ ਚਾਰ ਨਸਲਾਂ, ਚਾਰ ਵੈਰਾਈਟੀਆਂ ਨੇ, ਪਰ ਕੁਝ ਵੈਰਾਈਟੀਆਂ ਇਸ ਤੋਂ ਬਿਨਾਂ ਵੀ ਆਉਂਦੀਆਂ ਨੇ।
ਚਾਰ ਨਸਲਾਂ ਜੀ। ਜੀ।
ਉਹ ਵੈਰਾਈਟੀਆਂ ਉਹ ਨੇ ਵੀ ਜਿਹੜੀਆਂ ਫੇਲ ਹੋ ਚੁੱਕੀਆਂ, ਪੁਰਾਣੀਆਂ ਵੈਰਾਈਟੀਆਂ ਨੇ। ਜਿਹੜੀਆਂ ਅੱਜ ਕਰੰਟ ਚੱਲ ਰਹੀਆਂ ਨੇ, ਉਹ ਚਾਰ ਵੈਰਾਈਟੀਆਂ ਨੇ, ਉਹ ਚਾਰ ਦੀਆਂ ਚਾਰ ਆਪਣੇ ਕੋਲੇ ਹੈ।
ਅੱਛਾ ਜੀ। ਇਹਨੂੰ ਕਿਹੜਾ ਬੋਲਾਂਗੇ ਇਹਨੂੰ? ਆਹ ਜਿਹੜਾ ਘਾਹ ਏ ਜ਼ਿਆਦਾ ਆ ਲੱਗਿਆ ਹੁੰਦਾ ਹੁਣ ਅੱਜ ਕੱਲ੍ਹ।
ਇਹ ਆ ਹੁਣ ਅੱਜ ਦੀ ਜਿਹੜੀ ਸਭ ਤੋਂ ਬੈਸਟ ਕੁਆਲਿਟੀ ਹੈ, ਗੋਲਫ ਗਰਾਸ ਦੀ ਇਹ ਵੈਰਾਈਟੀ ਹੈ, ਇਹ ਚੱਲ ਰਿਹਾ।
ਜੀ ਜੀ
ਇਹਦਾ ਮੇਨ ਜਿਹੜਾ ਫਰਕ ਆ ਇਹ ਹੈ ਵੀ ਜਿਵੇਂ ਤੁਸੀਂ ਘਾਹ ਦੇ ਉੱਤੇ ਚੱਲ ਰਹੇ ਹੋ, ਤੁਹਾਨੂੰ ਕਲੀਨ ਟਾਈਪ ਫੀਲ ਹੋਊਗਾ।
ਜੀ। ਅੱਛਾ ਜੀ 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 ਜੀ
ਦੂਸਰਾ ਇਹਦੀ ਗਰੋਥ ਘੱਟ ਆ।
ਜੀ।
ਗਰੋਥ ਘੱਟ ਦਾ ਆਪਾਂ ਨੂੰ ਇਹ ਫਾਇਦਾ ਵੀ ਇਹਦੀ ਮੇਨਟੇਨੈਂਸ ਖਰਚਾ ਘੱਟ ਆ।
ਅੱਛਾ ਜੀ
ਮੇਨਟੇਨੈਂਸ ਖਰਚਾ ਕੀ ਹੁੰਦਾ ਵੀ ਇਹਦੀ ਨਾ ਕਟਿੰਗ ਕਰਨੀ ਪੈਂਦੀ ਆ ਹਫ਼ਤੇ ਬਾਅਦ, ਤੇ ਇਹਦੀ ਕਟਿੰਗ ਕਰਨੀ ਪੈਂਦੀ ਆ ਇੱਕ ਮਹੀਨੇ ਬਾਅਦ।
ਜੀ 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 ਜੀ। ਅੱਛਾ,
ਕੁਝ ਘਾਹ ਇਸ ਤਰ੍ਹਾਂ ਦੇ ਹੁੰਦੇ ਨੇ, ਉਹਨਾਂ ਨੂੰ ਹਫ਼ਤੇ ਬਾਅਦ ਕਟਿੰਗ ਕਰਨੀ ਪੈਂਦੀ ਆ, ਵੱਧ ਜਾਂਦੇ ਆ।
ਕਰਨੀ ਪੈਂਦੀ, ਉਹ ਵੱਧ ਜਾਂਦੇ ਆ। ਜੀ
ਜੇ ਮਤਲਬ ਤੁਸੀਂ ਮਹੀਨੇ 'ਚ ਇੱਕ ਕਟਿੰਗ ਕਰੋਗੇ ਤਾਂ ਚਾਰ ਕਰੋਗੇ ਤਾਂ ਉਹ ਖਰਚਾ ਪੈ ਜਾਣਾ।
ਜੀ
ਇਸ ਕਰਕੇ ਲੋਕ ਇਹਨੂੰ ਪ੍ਰੈਫਰ ਕਰਦੇ ਨੇ।
ਜੀ। ਇਹ ਆ ਹੋ ਗਿਆ ਗੋਲਫ ਵਾਲਾ। ਦੂਸਰੇ ਕਿਸਮ ਦਾ
ਇਹ ਕਰਦੇ ਇੰਦਰ ਜੀ, ਕੱਢਦੇ ਜਿੰਨੇ ਕੱਢਣ ਕੋਈ।
ਕੱਢਦੇ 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 ਕੱਢਦੇ। ਤੇ ਇਹ ਹੋ ਗਿਆ ਗੋਲਫ ਵਾਲਾ।
ਹਾਂਜੀ
ਜਦੋਂ ਕੋਈ ਲਿਜਾਂਦਾ ਤੁਹਾਡੇ ਤੋਂ, ਬਸ ਤੁਸੀਂ ਆਈਂ ਡਾਇਰੈਕਟ ਜਾ ਕੇ ਵਿਛਾਇਆ ਉਹਨੇ ਅਗਲੇ ਦੇ ਮਿੱਟੀ ਪਾਣੀ ਚੈੱਕ ਕਰਕੇ।
ਹਾਂਜੀ। ਸਾਨੂੰ ਲੋਕ ਆਰਡਰ ਕਰਦੇ ਨੇ, ਸਾਡੇ ਤੋਂ ਲੋਕ ਸਲਾਹ ਲੈਂਦੇ ਨੇ।
ਜੀ
ਅਸੀਂ ਉਹਨਾਂ ਨੂੰ ਪੁੱਛਦੇ ਹਾਂ ਵੀ ਜਿਹੜੀ ਜਗ੍ਹਾ ਤੁਸੀਂ ਲਗਾਉਣਾ, ਵੀ ਉਹ ਘਰ ਆ, ਰੈਸਟੋਰੈਂਟ ਆ, ਮੰਨ ਲਓ ਉੱਚੀ ਨੀਵੀਂ ਜਗ੍ਹਾ, ਫਿਰ ਉਹ ਅਲੱਗ-ਅਲੱਗ ਜਗ੍ਹਾ 'ਤੇ ਅਸੀਂ ਰਿਕਮੈਂਡ ਕਰਦੇ ਹਾਂ।
ਜੀ ਜੀ
ਉੱਥੇ ਛਾਂ ਕਿੰਨੀ ਆਉਂਦੀ ਆ, ਧੁੱਪ ਕਿੰਨੀ ਆਉਂਦੀ ਆ, ਉਹਦੇ ਮੁਤਾਬਕ ਅਸੀਂ ਰਿਕਮੈਂਡ ਕਰਦੇ ਹਾਂ।
ਜੀ
ਉਹਨਾਂ ਦਾ ਬਜਟ ਕਿੰਨਾ, ਉਹ ਵੀ ਡਿਪੈਂਡ ਕਰਦਾ।
ਜੀ ਜੀ
ਜੇ ਤੁਹਾਡਾ ਬਜਟ ਬਹੁਤ ਘੱਟ ਆ, ਤੁਸੀਂ ਇਹਦੇ ਵਿੱਚ ਜਾਣਾ ਚਾਹੁੰਦੇ ਹੋ ਗੋਲਫ ਮਹਿੰਗੀ ਵੈਰਾਈਟੀ 'ਚ, ਤਾਂ ਤੁਸੀਂ ਇਹਨੂੰ ਲੂਜ਼ ਕਰਕੇ ਲਾ ਸਕਦੇ ਹੋ।
ਜੀ।
ਹਾਂ ਜਿਵੇਂ ਆਪਾਂ ਖੇਤਾਂ 'ਚ ਝੋਨਾ ਵਗੈਰਾ ਲਾਉਂਦੇ ਆ, ਤਾਂ ਉਹ ਤਰੀਕੇ ਨਾਲ ਵੀ ਲੱਗਦਾ ਇਹ।
ਹਾਂ, ਖੋਲ ਕੇ ਲਾ ਲਓ ਜੀ। ਹਾਂ ਵੀ ਉਹ ਫਿਰ ਉਹਦੇ ਲਈ ਤੁਹਾਨੂੰ ਅੱਜ ਹੀ ਅੱਖਾਂ ਨੂੰ ਨਹੀਂ ਸਵਾਦ ਆਊਗਾ, ਉਹਦੇ ਲਈ ਤੁਹਾਨੂੰ 2-4 ਮਹੀਨੇ ਇੰਤਜ਼ਾਰ ਕਰਨਾ ਪਊ।
ਹਾਂ, ਫਿਰ ਉਹਦੇ ਲਈ ਤੁਹਾਨੂੰ 60 ਤੋਂ 80 ਦਿਨਾਂ ਦਾ ਵੇਟ ਕਰਨਾ ਪੈਣਾ।
ਹਾਂ, ਤੇ ਇਹ ਪੈਰ ਤੇ ਪਰਤਿਆ ਵਾ।
ਇਹ ਘੰਟਿਆਂ ਦਾ ਕੰਮ ਆ। ਇਹ ਹੈਗਾ ਵੀ ਤੁਸੀਂ ਜਦੋਂ ਮਰਜ਼ੀ ਆਰਡਰ ਕਰੋ, ਸ਼ਾਮ ਨੂੰ ਤੁਹਾਡਾ ਗਾਰਡਨ ਪਾਰਕ ਤਿਆਰ।
ਵੀ ਘੰਟੇ 'ਚ। ਹਾਂ, ਜਿਵੇਂ ਮੰਨ ਲਓ ਕਿਸੇ ਨੇ ਰੈਸਟੋਰੈਂਟ ਪਾਇਆ ਜਾਂ ਕਿਸੇ ਨੇ ਪੈਲਸ ਪਾਇਆ, ਹੁਣ ਉਹਨੂੰ ਤਾਂ ਘੰਟਿਆਂ 'ਚ ਚਾਹੀਦਾ।
ਉਹਨੂੰ ਘੰਟਿਆਂ 'ਚ ਸਾਡੀ ਸਰਵਿਸ ਹੈ ਜੀ।
ਹਾਂ, ਜਾਂ ਕਿਸੇ ਨੇ ਕੋਠੀ ਦਾ ਮਹੂਰਤ ਕਰਨਾ, ਹੁਣ ਉਹਦਾ ਦਿਲ ਕਰਦਾ ਵੀ ਯਾਰ।
ਤੁਸੀਂ ਬਿਲਕੁਲ ਬਿਲਕੁਲ ਮਹੂਰਤ ਵਾਲੇ ਸਾਡੇ ਕੋਲ ਜ਼ਿਆਦਾ ਕੇਸ ਹੋਟਲਾਂ ਦੇ, ਕੋਠੀਆਂ ਦੇ, ਜਿਨ੍ਹਾਂ ਨੇ ਕਰੋੜਾਂ ਰੁਪਈਆ ਕੋਠੀਆਂ 'ਤੇ ਲਾਉਣਾ, ਹੋਟਲਾਂ 'ਤੇ ਲਾਉਣਾ, ਉਹਨਾਂ ਨੇ ਫਿਰ ਮੌਕੇ 'ਤੇ ਉਹਨਾਂ ਕੋਲੇ ਸਮਾਂ ਨਹੀਂ ਹੈਗਾ।
ਹਾਂ ਹੂੰ ਹੂੰ
ਸਮਾਂ ਹੁੰਦਾ ਖਾਸ ਤੌਰ 'ਤੇ ਆਪਣੇ ਜ਼ਿਮੀਂਦਾਰ ਭਰਾਵਾਂ ਕੋਲੇ, ਉਹ ਖੇਤੀ ਨਾਲ ਜਿਹੜੇ ਲੋਕ ਜੁੜੇ ਹੋਏ ਨੇ, ਉਹ ਮਿਹਨਤ ਕਰਕੇ ਤਿਆਰ ਕਰ ਲੈਂਦੇ ਨੇ, ਉਹਨਾਂ ਨੂੰ ਫਿਰ ਸਸਤਾ ਪੈਂਦਾ।
ਹੂੰ ਹਾਂ, ਜਿਹਦੇ ਕੋਲ ਸਮਾਂ ਹੈ ਨਹੀਂ ਉਹ ਪੂਰਾ ਫਿਰ ਆਪਾਂ ਵੀ ਵੱਟਣੇ ਆ ਯਾਰ, ਫਿਰ ਕਿਸੇ ਉਹ ਅਗਲੇ ਤੋਂ ਸਮੇਂ ਦੇ ਪੈਸੇ ਆਪਾਂ ਵੱਟਣੇ ਆ।
ਉਹਨਾਂ ਲਈ ਇਹ ਬਿਲਕੁਲ, ਬਸ ਉਹੀ ਚੀਜ਼ ਅਸੀਂ ਉਹਨਾਂ ਲਈ ਤਿਆਰ ਕਰਦੇ ਹਾਂ।
ਹਨਾ? ਠੀਕ ਆ। ਆ ਸਾਰਾ ਗੋਲਫ ਵਾਲਾ ਹੀ ਆ?
ਇਹ ਸਾਰਾ ਗੋਲਫ ਦੀ ਵੈਰਾਈਟੀ ਹੈ ਜੀ।
ਜੀ, ਉਹ ਦੂਜਾ ਵੀ ਮੈਨੂੰ ਦਿਖਾਓ ਜਿਹੜੀ ਹੋਰ ਤਰ੍ਹਾਂ ਦੀ ਵੈਰਾਈਟੀ ਹੁੰਦੀ ਆ।
ਆਓ ਜੀ।
ਹੋਰ ਕਿਹੜੀ ਕਿਹੜੀ ਹੁੰਦੀ ਆ ਬਾਈ ਜੀ?
ਬਿਲਕੁਲ। ਦੇਖੋ, ਜਿਹੜਾ ਤਾਂ ਪੁਰਾਣਾ ਚੱਲਦਾ ਆ ਰਿਹਾ ਉਹ ਹੈਗਾ ਸਿਲੈਕਸ਼ਨ 1, ਉਹਦੀ ਜੋ ਸੁਪੀਰੀਅਰ ਕੁਆਲਿਟੀ ਆ ਉਹ ਆਪਣੇ ਕੋਲ ਹੈਗੀ ਆ।
ਜੀ।
ਉਹ ਜਿਵੇਂ ਮੰਨ ਲਓ ਤੁਸੀਂ ਪਿੰਡਾਂ ਦੇ ਪਾਰਕਾਂ ਦੇ ਵਿੱਚ ਜਾਂ ਕਮਰਸ਼ੀਅਲ ਏਰੀਆ ਜ਼ਿਆਦਾ ਹੈਗਾ, ਬਹੁਤ ਕੰਪਨੀਆਂ ਕੋਲੇ ਉਹਨਾਂ ਦੇ ਖੁੱਲ੍ਹੇ ਪਾਰਕ ਨੇ, ਉੱਥੇ ਫਿਰ ਸਿਲੈਕਸ਼ਨ 1 ਦੀ ਵੈਰਾਈਟੀ ਲੱਗਦੀ ਆ ਤੇ ਗੋਲਫ ਦੀ ਵੈਰਾਈਟੀ ਹੈਗੀ ਆ।
ਜੀ ਜੀ, ਜੀ, ਜੀ। ਤੇ ਜਿਹੜੇ ਬਾਈ ਆਪਾਂ ਉਹ ਕਰਦੇ ਹੁੰਨੇ ਆ ਵੀ ਐ ਜਿਹਨੂੰ ਲੈਂਡਸਕੇਪਿੰਗ ਕਹਿ ਦਿੰਦੇ ਆ, ਉਹਦੀ ਵੀ ਫਿਰ ਡਿਜ਼ਾਈਨਿੰਗ ਡਿਜ਼ੂਨਿੰਗ ਤੁਸੀਂ ਆਪ ਕਰ ਦਿੰਦੇ ਆ ਆਪਦੇ ਹਿਸਾਬ ਨਾਲ?
ਹਾਂਜੀ ਹਾਂਜੀ ਹਾਂਜੀ। ਲੈਂਡਸਕੇਪਿੰਗ ਦੀ ਵੀ ਡਿਜ਼ਾਈਨਿੰਗ ਕਰ ਦਿੰਦੇ ਆ ਜੀ।
ਜੀ
ਉਹ ਜਿਸ ਤਰ੍ਹਾਂ ਦਾ ਵੀ ਕਿਸੇ ਵੀ ਬੰਦੇ ਦਾ ਆਰਡਰ ਹੁੰਦਾ, ਅਸੀਂ ਉਹ ਜਗ੍ਹਾ ਨੂੰ ਮਿਣਤੀ ਕਰਕੇ ਉਹਨਾਂ ਦੀ ਰਿਕੁਆਇਰਮੈਂਟ ਅਸੀਂ ਨੋਟ ਕਰ ਲੈਂਦੇ ਹਾਂ।
ਜੀ, ਜੀ।
ਉਸ ਤੋਂ ਬਾਅਦ ਉਹਨਾਂ ਨੂੰ ਇੱਕ ਤੋਂ ਜ਼ਿਆਦਾ ਡਰਾਇੰਗਾਂ ਦੇ ਦਿੰਦੇ ਹਾਂ ਵੀ ਆਹ ਚੀਜ਼ਾਂ ਤਿਆਰ ਹੋ ਜਾਣਗੀਆਂ।
ਜੀ ਜੀ।
ਫਿਰ ਉਹਨਾਂ ਨੂੰ 3D photo ਦੇ ਵਿੱਚ ਪਤਾ ਚੱਲ ਜਾਂਦਾ ਵੀ ਸਾਡਾ ਜਿਹੜਾ ਲਾਅਨ ਹੈ, ਪਾਰਕ ਹੈ, ਤਿਆਰ ਹੋ ਕੇ ਆਹ ਚੀਜ਼ ਦਿਖੂ।
ਅੱਛਾ,
ਫਿਰ ਜਿਹੜੀ ਚੀਜ਼ ਨੂੰ ਪਸੰਦ ਕਰਦੇ ਨੇ ਉਹ ਆਰਡਰ ਉਹਦੇ ਹੁੰਦਾ।
ਆਹ ਜਿਵੇਂ ਆਹ ਵੱਟ ਤੇ ਤੁਸੀਂ ਡਿਜ਼ਾਈਨ ਕੀਤਾ ਇਹਨੂੰ।
ਇਹ ਸਾਡੀ ਆਪਦੀ ਡਿਜ਼ਾਈਨਿੰਗ ਹੈ। ਇਹ ਇੱਥੇ ਪਹਿਲਾਂ ਖਾਲੀ ਸੀ, ਫਿਰ ਅਸੀਂ ਇਹਨੂੰ ਤਿਆਰ ਕਰਿਆ,
ਹਨਾ ਜੀ। ਇਹ ਜਿੰਨਾ ਬਾਣ ਉੱਚਾ ਨੀਵਾਂ ਸੀ ਉਹਨੂੰ ਉਵੇਂ ਹੀ ਰੱਖ ਲਿਆ ਤੁਸੀਂ?
ਉਵੇਂ ਹੀ ਰੱਖ ਲਿਆ ਅਸੀਂ। ਇਹਦੇ ਵਿੱਚ ਮੰਨ ਲਓ ਜਿਵੇਂ ਜਗ੍ਹਾ ਸਾਂਭੀ, ਇਹਦੇ 'ਚ ਅਸੀਂ ਕੋਈ ਚੇਂਜ ਨਹੀਂ ਕੀਤੀ।
ਜੀ। ਆਹ ਖਾਲ ਤੇ ਲੱਗਿਆ ਹੋਇਆ।
ਦੇਖੋ, ਅਸੀਂ ਕੋਈ ਵੀ ਜਗ੍ਹਾ ਵਿਅਰਥ ਨਹੀਂ ਜਾਣ ਦਿੱਤੀ।
ਜੀ
ਤੁਸੀਂ ਦੇਖੋ, ਜਿਹੜਾ ਪੁਰਾਣਾ ਸਦੀਆਂ ਤੋਂ ਚੱਲਿਆ ਆ ਰਿਹਾ ਖੱਬਲ ਘਾਹ, ਉਹ ਘਾਹ ਵੀ ਉਰੇ ਦੇਖ ਸਕਦੇ ਹੋ, ਪਰ ਜੋ ਅਸੀਂ ਪੈਦਾ ਕਰ ਰਹੇ ਹਾਂ ਚੀਜ਼ਾਂ, ਉਹ ਚੀਜ਼ਾਂ ਵੀ ਤੁਸੀਂ ਦੇਖ ਰਹੇ ਹੋ।
ਜੀ, ਹੂੰ ਹੂੰ। ਹਾਂ, ਆਹ ਦੇਖੋ, ਆਹ ਪ੍ਰੀਤ ਦੇਖ ਖਾਲ ਦੇ ਵਿੱਚ ਕਿਵੇਂ ਕਿੰਨਾ ਸੋਹਣਾ ਹੋਇਆ ਵਾ।
ਇਹ ਕੋਰੀਅਨ ਦੀ ਵੈਰਾਈਟੀ ਆ।
ਅੱਛਾ, ਆਹਾ, ਇਹਨੂੰ ਤਾਂ ਕਟਿੰਗ ਕਰਨਾ ਪੈਂਦਾ ਬਾਈ,
ਇਹ ਜੋ ਤੁਸੀਂ ਦੇਖ ਰਹੇ ਹੋ ਕੋਰੀਅਨ ਦੀ ਵੈਰਾਈਟੀ ਹੈ। ਇਹਨੂੰ ਵੀ ਕਟਿੰਗ ਕਰ ਸਕਦੇ ਹੋ, ਪਰ
ਪਰ ਜੇ ਇਹਦੇ ਉੱਤੇ ਤੁਰਦੇ ਫਿਰਦੇ ਰਹੀਏ ਇਹਨੂੰ ਕਟਿੰਗ ਦੀ ਲੋੜ ਨਹੀਂ ਪੈਂਦੀ, ਹਨਾ?
ਫਿਰ ਜ਼ਰੂਰਤ ਨਹੀਂ ਪੈਂਦੀ। ਜੇ ਤੁਸੀਂ ਟੇਪਰ ਤੇ ਲਾਉਣਾ, ਇਹ ਮੰਨ ਲਓ 12 ਮਹੀਨੇ ਇਹ ਗ੍ਰੀਨ ਰਹੂਗਾ, ਕੋਈ ਦਿੱਕਤ ਨਹੀਂ ਆਉਂਦੀ,
ਜੀ ਜੀ। ਅੱਛਾ, ਇਹ 12 ਮਹੀਨੇ 30 ਦਿਨ ਹਰਾ ਹੀ ਰਹੂਗਾ।
ਹਰਾ ਹੀ ਰਹੂ, ਇਹਦੇ ਤੇ ਸਰਦੀ ਦਾ ਕੋਈ ਅਸਰ ਨਹੀਂ।
ਇੱਕ ਮੈਨੂੰ ਥੋੜਾ ਜਿਹਾ ਇਹਦੇ ਵਿੱਚ ਹੋਰ ਅਲੱਗ ਗੱਲ ਲੱਗੀ, ਤੁਰਨ ਨੂੰ ਜ਼ਿਆਦਾ ਥੋੜਾ ਪੋਲਾ ਇਹ।
ਬਿਲਕੁਲ ਠੀਕ, ਤੁਸੀਂ ਠੀਕ ਕਹਿ ਰਹੇ ਹੋ।
ਹੂੰ।
ਇਹ ਉਹਨਾਂ ਦੇ ਮੁਕਾਬਲੇ ਇਹਦੇ ਤੇ ਚੱਲਣ ਦੀ ਫੀਲਿੰਗ ਹੋਰ ਆ, ਉਹਦੇ ਤੇ ਹੋਰ ਆ।
ਹਾਂ ਹਾਂ, ਵੀ ਇਹਦੇ ਤੇ ਹੋਰ ਆ, ਉਹਦੇ ਤੇ ਹੋਰ ਆ, ਵੀ ਉਹ ਫਿਰ ਖੇਡਣ ਵਾਲੇ ਹਿਸਾਬ ਨਾਲ ਬਣੇ ਹੋਏ ਆ।
ਬਿਲਕੁਲ ਬਿਲਕੁਲ ਬਿਲਕੁਲ।
ਇਹ ਤੇ ਜਿਹੜੇ ਬਾਈ ਗਰਾਊਂਡਾਂ ਦੇ ਵਿੱਚ ਲੋਕਾਂ ਨੇ ਘਾਹ ਲਾਉਣੇ ਹੁੰਦੇ ਆ, ਜਲਦੀ ਗਰਾਊਂਡ ਤਿਆਰ ਕਰਨੇ ਆ ਜਾਂ ਕੋਈ, ਹਨਾ, ਉਸ
ਉਹਦਾ ਉਹਦਾ ਤਾਂ ਫਿਰ ਇੱਕੋ ਇੱਕ ਹੱਲ ਆ ਵੀ ਤੁਸੀਂ ਆਪਦਾ ਗਰਾਊਂਡ, ਪਾਰਕ, ਹੋਟਲ, ਰੈਸਟੋਰੈਂਟ ਦੇ ਵਿੱਚ ਜਗ੍ਹਾ ਦੀ ਮਿਣਤੀ ਕਰ ਲਓ ਵੀ ਕਿੰਨੀ ਰਿਕੁਆਇਰਮੈਂਟ ਆ।
ਜੀ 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 ਜੀ
ਫੁੱਟਾਂ ਦੇ ਵਿੱਚ ਸਾਡੇ ਕੋਲ ਰਿਕੁਆਇਰਮੈਂਟ ਆ ਜਾਂਦੀ ਆ ਤੇ ਸਾਡੇ ਕੋਲ ਰੈਡੀ ਟੂ ਮੂਵ ਕੰਮ ਆ।
ਜੀ ਜੀ।
ਆਹ ਤੁਹਾਡੇ ਸਾਹਮਣੇ ਦੇਖ ਲਓ ਵੀ ਇਹ ਆਰਡਰ ਦੀਨਾਨਗਰ ਦਾ ਆਰਡਰ ਆ, ਉਹਨਾਂ ਦਾ ਮਾਲ ਤਿਆਰ ਹੋ ਰਿਹਾ।
ਹੂੰ ਜੀ ਜੀ।
ਇਹ ਇਟਾਲੀਅਨ ਦੀ ਵੈਰਾਈਟੀ ਆ।
ਜੀ, ਦੇਖੀ ਪ੍ਰੀਤ।
ਇਹ ਬਿਲਕੁਲ ਪਲਾਸਟਿਕ ਟਾਈਪ ਚੀਜ਼ ਆ।
ਆਹ ਦੇਖ ਲੈ, ਜਿਵੇਂ ਆਪਾਂ ਗੱਡੀਆਂ 'ਚ ਮੈਟ ਧਰਦੇ
ਇਹ ਤੁਸੀਂ ਐਂ ਸਮਝ ਲਓ ਵੀ ਕੋਈ ਬੰਦਾ ਇਹ ਨਹੀਂ ਕਹਿ ਸਕਦਾ ਵੀ ਇਹ ਮਿੱਟੀ ਦਾ ਮੈਟ ਆ। ਇਹ ਬੰਦਾ ਸਮਝੂ ਵੀ ਪਲਾਸਟਿਕ ਦੇ ਘਾਹ ਉੱਗੇ ਹੋਇਆ। ਇਹਨੂੰ ਜੋ ਮਰਜ਼ੀ ਕਰੋ, ਜਿੱਥੇ ਮਰਜ਼ੀ ਸਿੱਟੋ। ਸਾਡੀ ਇੰਨੀ ਗਰੰਟੀ ਆ ਵੀ ਤੁਸੀਂ ਜਿੱਥੇ ਮਰਜ਼ੀ ਜਾਓ, ਕੋਈ ਦਿੱਕਤ ਨਹੀਂ, ਜੋ ਮਰਜ਼ੀ ਕਰੋ। ਕੋਈ ਬੰਦਾ ਕਹਿ ਹੀ ਨਹੀਂ ਸਕਦਾ ਵੀ ਇਹ ਮਿੱਟੀ ਤੇ ਮੈਟ ਤਿਆਰ ਕਰਿਓ ਨੇ।
ਲੈ। ਯਾਰ, ਤੁਹਾਡੇ ਇਹ ਪੱਟਣ 'ਚ ਵੀ ਕਲਾ ਹੈ, ਜਿਹੜੀ ਸਭ ਤੋਂ ਵੱਡੀ ਗੱਲ ਹੈ, ਪੱਟਣ ਦੀ ਵੀ ਕਲਾ ਹੈ ਪ੍ਰੀਤ।
ਇਹਨਾਂ ਦੀ ਤੁਸੀਂ ਐਂ ਸਮਝ ਲਓ ਵੀ ਇਹ ਚੀਜ਼ ਜੋ ਤੁਸੀਂ ਦੇਖ ਰਹੇ ਹੋ ਸਾਨੂੰ ਘੱਟ ਤੋਂ ਘੱਟ ਉਮੀਦ ਆ ਵੀ ਤੁਹਾਨੂੰ ਆਪਣੇ ਨਾਰਥ ਇੰਡੀਆ 'ਚ ਨਹੀਂ ਮਿਲੂ।
ਜੀ। ਜੀ।
ਉਹ ਕੀ ਕਰਦੇ ਨੇ, ਮਸ਼ੀਨਾਂ ਦੇ ਨਾਲ ਮੈਟ ਕੱਢਦੇ ਨੇ।
ਜੀ।
ਮਸ਼ੀਨਾਂ ਦਾ ਇੱਕ ਲੇਵਲ ਆ।
ਜੀ।
ਲੇਵਲ ਕੀ ਆ ਵੀ ਉਹ ਬੰਦੇ ਦੀਆਂ ਬਣਾਈਆਂ ਹੋਈਆਂ ਨੇ, ਬੰਦਾ ਨਹੀਂ। ਉਹ ਮਿੱਟੀ ਆਪਦੇ ਮੁਤਾਬਕ ਕੱਢ ਲੈਂਦੇ ਨੇ।
ਜ਼ਿਆਦਾ ਵੀ ਚੱਕ ਲੈਣੀ।
ਜ਼ਿਆਦਾ ਵੀ ਚੱਕ ਲੈਂਦੇ ਨੇ, ਬਿਨਾਂ ਮਿੱਟੀ ਤੋਂ ਵੀ ਕੱਢ ਦਿੰਦੇ ਨੇ।
ਹਾਂ।
ਪਰ ਜਿਹੜੇ ਬੰਦੇ ਨੇ,
ਹਾਂ, ਇਹਨੇ ਹਰ ਰੰਬਾ ਉਸ ਹਿਸਾਬ ਨਾਲ ਹੀ ਵੱਜਣਾ।
ਹਾਂ, ਇਹਨਾਂ ਦੇ ਹੱਥਾਂ ਨੂੰ ਪਤਾ ਵੀ ਇੱਥੇ ਮਿੱਟੀ ਨੀਵੀਂ ਆ, ਉੱਚੀ ਹੈ। ਇਸ ਕਰਕੇ ਕੁਆਲਿਟੀ ਦਾ ਕੋਈ ਇਹਦਾ ਬਦਲ ਨਹੀਂ ਹੈਗਾ।
ਵਾਕਈ ਇਹ 'ਚ ਕੋਈ ਸ਼ੱਕ ਨਹੀਂ, ਇਹ ਚੱਲਣ 'ਚ ਵੀ ਜਾ ਕੇ ਜਾਣ ਸਾਰ ਜੀ ਲਾ ਲੂਗਾ।
ਇਹਦਾ ਸਰ ਜਿਹੜਾ ਅੱਜ ਦਾ ਮੌਸਮ ਆ, ਤੁਸੀਂ ਜਾ ਕੇ ਵਿਛਾ ਦਿਓ, ਇੱਕ ਵਾਰ ਫਲੱਡ ਪਾਣੀ ਛੱਡ ਦਿਓ, ਤਿਆਰ ਹੈ ਜੀ।
ਜੀ। ਬਸ। ਬਸ, ਉਦੋਂ ਬਾਅਦ ਪਾਣੀ ਲਾਈ ਜਾਓ।
ਹਾਂ, ਮਿੱਟੀ ਇਹਦੇ ਨਾਲ ਆ, ਜੜ੍ਹਾਂ ਇਹਦੇ ਨਾਲ ਨੇ, ਇਹਦੀਆਂ ਜੜ੍ਹਾਂ ਨਾਲ ਹੀ ਚੱਲ ਪੈਣੀਆਂ ਨੇ।
ਪਰ ਇਹਨੇ ਜਾਣ ਸਾਰ ਜੀ ਲਾ ਲੈਣਾ ਯਾਰ।
ਨਾਲ, ਬਸ, ਬਸ, ਬਸ।
ਹਨਾ? ਤੇ ਥੋੜਾ ਬਹੁਤਾ ਜਿਹੜਾ ਥੱਲੇ ਉਹਦੇ ਪਾਉਣੀ ਆ ਮਿੱਟੀ ਖਾਦ, ਉਹ ਤੁਸੀਂ ਆਪਦੇ ਹਿਸਾਬ ਨਾਲ ਪਵਾ ਲੈਣੀ ਆ।
ਉਹ ਅਸੀਂ ਦੱਸ ਦਿੰਦੇ ਆ ਮੌਕੇ ਤੇ, ਉਹਨਾਂ ਦੇ ਮਿੱਟੀ ਦੇ ਵਿੱਚ ਜਿਹੜੇ ਤੱਤਾਂ ਦੀ ਕੋਈ ਘਾਟ ਹੋਵੇ, ਉਹ ਰਿਕਮੈਂਡ ਕਰ ਦਿੰਦੇ ਆ।
ਜੀ। ਕਿੰਨੇ ਚਿਰ ਚ ਆਰਡਰ ਤਿਆਰ ਹੋ ਜਾਂਦਾ ਬਾਈ ਜੀ?
ਮੰਨ ਲਓ ਤੁਸੀਂ ਸਾਨੂੰ ਆਰਡਰ ਕਰੋ ਜੇ ਤਾਂ ਮੰਨ ਲਓ ਆਰਡਰ ਸਾਡੇ ਕੋਲ ਪਹਿਲਾਂ ਕੋਈ ਹੋਵੇ, ਅਸੀਂ ਉਹਨੂੰ ਕੁਝ ਘੰਟਿਆਂ ਦਾ ਟਾਈਮ ਦੇ ਦਿੰਦੇ ਆ।
ਜੀ। ਜੀ।
ਨਹੀਂ ਫਿਰ ਸਾਡੀ ਹਾਂ, ਪਹੁੰਚ ਕਰ ਦਿੰਦੇ ਆ।
ਪਹੁੰਚ ਕਰ ਦਿੰਦੇ ਆ?
ਸਾਡੇ ਕੋਲੇ ਟਰਾਂਸਪੋਰਟ ਦੇ ਹੈਗੇ ਜੀ।
ਜੀ।
ਜੇ ਕੋਈ ਬੰਦਾ ਕਹਿੰਦਾ ਵੀ ਸਾਡੇ ਕੋਲੇ ਆਪਦੀ ਟਰਾਂਸਪੋਰਟ ਆ, ਉਹ ਆਪਦੀਆਂ ਗੱਡੀਆਂ ਭੇਜ ਦਿੰਦੇ ਨੇ।
ਜੀ।
ਤੇ ਸਾਡੀ ਟੀਮ
ਆ ਕੇ ਸਿਲੈਕਟ ਕਰਨਾ, ਤੁਸੀਂ ਆ ਕੇ ਵੀ ਸਿਲੈਕਟ ਕਰਨਾ, ਵੈਸੇ ਤੁਸੀਂ ਵੀਡੀਓ ਮੰਗਵਾ ਸਕਦੇ ਆ। ਬਾਈ, ਹੁਣ ਤੱਕ ਕਿੰਨਾ ਕਿਤੇ ਮਤਲਬ ਤੁਹਾਡੇ ਤੋਂ ਤਾਂ ਬਹੁਤ ਲਵਾਏ ਹੋਣਗੇ ਲੋਕਾਂ ਨੇ।
ਸਾਡੇ ਕੋਲੇ ਦੇਖੋ, ਇੱਕ ਸਾਨੂੰ ਨਾ ਇਹਦੇ ਨਾਲ ਸਾਡੇ ਮਨ ਨੂੰ ਤਸੱਲੀ ਆ, ਖੁਸ਼ੀ ਆ ਵੀ ਜਿਵੇਂ ਆਪਾਂ ਕਹਿੰਦੇ ਆ ਵੀ ਬਹੁਤ ਪੋਲੀਟੀਕਲ ਬੰਦੇ, ਬਿਜ਼ਨਸ ਕਲਾਸ ਜਾਂ ਕਲਾਕਾਰ ਬੰਦੇ, ਜਿਨ੍ਹਾਂ ਨੂੰ ਲੋਕ ਮਿਲਣ ਨੂੰ ਤਰਸਦੇ ਨੇ, ਸਾਡੇ ਕੋਲੇ ਆਮ ਹੀ ਆਏ ਰਹਿੰਦੇ ਨੇ।
ਜੀ। ਜੀ। ਜੀ।
ਸਾਨੂੰ ਐਂ ਲੱਗਦਾ ਯਾਰ ਗੱਲ ਏ ਕੁਛ ਨਹੀਂ।
ਜੀ।
ਦੇਖੋ, ਆਪਣਾ ਭਰਾ ਸਿੱਧੂ ਮੂਸੇਵਾਲਾ, ਦੇਖੋ, ਦੁਨੀਆ ਤੋਂ ਚਲਾ ਗਿਆ, ਸਾਰਿਆਂ ਨੇ ਚਲੇ ਜਾਣਾ।
ਜੀ।
ਉਹਦੀ ਹਵੇਲੀ ਦੇ ਵਿੱਚ ਮੂਸੇ ਪਿੰਡ ਲੱਗਿਆ ਹੋਇਆ।
ਜੀ।
ਗੋਲਫ ਦੀ ਵੈਰਾਈਟੀ ਲੱਗੀ ਹੋਈ ਹੈ।
ਜੀ।
ਪ੍ਰਕਾਸ਼ ਸਿੰਘ ਬਾਦਲ ਦੇ ਫਾਰਮ ਹਾਊਸ ਤੇ ਲੱਗਿਆ।
ਜੀ।
ਸੀਐਮ ਕੋਠੀ ਲੱਗਿਆ।
ਜੀ।
ਆਪਣੇ ਬਰਨਾਲੇ ਟਰਾਈਡੈਂਟ ਵਾਲੇ ਨੇ, ਉਹਨਾਂ ਦਾ ਚੰਡੀਗੜ੍ਹ 10 ਸੈਕਟਰ 'ਚ ਲੱਗਿਆ। ਜਿੰਨੇ ਲੀਡਰ ਨੇ, ਅਨਮੋਲ ਗਗਨ ਮਾਨ ਜੀ ਦੇ ਘਰ ਲੱਗਿਆ, ਉਹਨਾਂ ਦੇ ਡੈਡੀ ਸਾਹਿਬ ਆਏ ਤੇ ਉਰੇ।
ਜੀ।
ਤੇ ਸਾਰੇ ਲੀਡਰਾਂ ਦੇ ਵੱਡੇ ਵੱਡੇ ਘਰਾਣੇ ਨੇ, ਬਿਜ਼ਨਸ ਕਲਾਸ ਨੇ, ਉਹਨਾਂ ਕੋਲ ਇਹ ਚੀਜ਼ ਲਾਜ਼ਮੀ ਲੱਗਣਾ ਹੀ ਲੱਗਣਾ।
ਉਹ ਐਂ ਤਾਂ ਹੈ ਨਹੀਂ ਵੀ ਆਪਣੇ ਵਰਗੇ ਘਰਾਂ 'ਚ ਰਹਿੰਦੇ ਨੇ, ਉਹਨਾਂ ਦੇ ਵੱਡੇ ਫਾਰਮ ਹਾਊਸ ਨੇ, ਵੱਡੀਆਂ ਕੋਠੀਆਂ ਨੇ, ਉੱਥੇ ਲੱਗਣਾ ਹੀ ਲੱਗਣਾ।
ਲੱਗਣਾ ਹੀ ਲੱਗਣਾ।
ਅੱਛਾ, ਉਹਨਾਂ ਨੂੰ ਕਿਸੇ ਚੀਜ਼ ਨਾਲ ਉਹਨਾਂ ਦਾ ਸਮਝੌਤਾ ਨਹੀਂ, ਉਹਨਾਂ ਨੂੰ ਕੁਆਲਿਟੀ ਚਾਹੀਦੀ ਹੈ।
ਕੁਆਲਿਟੀ ਚਾਹੀਦੀ ਹੈ।
ਸਾਡਾ ਕੰਮ ਕੁਆਲਿਟੀ ਤੇ ਡਿਪੈਂਡ ਆ।
ਇੰਨਾ ਪੜ੍ਹਿਆ ਲਿਖਿਆ ਬੰਦਾ ਤਾਂ ਫਿਰ ਕੁਆਲਿਟੀ ਤੇ ਕੰਮ ਤਾਂ ਕਰੂਗਾ ਹੀ।
ਜਿਵੇਂ ਮਰਜ਼ੀ ਲਾ ਲਓ ਜੀ। ਇਹ ਪੜ੍ਹਨ ਲਿਖਣ ਤੋਂ ਇਲਾਵਾ ਵੀ ਇਹ ਬੰਦੇ ਦੇ ਮਨ ਦੇ ਸ਼ੌਕ ਦੀ ਗੱਲ ਆ। ਮੰਨ ਲਓ ਬਹੁਤ ਲੋਕ ਆਪਦੇ ਆਪਦੇ ਫੀਲਡ 'ਚ ਕਾਮਯਾਬ ਉਹੀ ਹੁੰਦੇ ਨੇ, ਘੱਟ ਪੜ੍ਹੇ ਹੋਣ, ਜ਼ਿਆਦਾ ਪੜ੍ਹੇ ਹੋਣ, ਜਿਨ੍ਹਾਂ ਨੂੰ ਆਪਦੇ ਕੰਮ ਦੇ ਵਿੱਚ ਲਗਨ, ਸ਼ੌਂਕ ਆ।
ਸ਼ੌਂਕ ਹੈ। ਵਾਕਈ ਬਹੁਤ ਮਿਹਰਬਾਨੀ ਬਾਈ ਜੀ। ਤੇ ਲੈ ਵੀ ਸੱਜਣੋ, ਜੇ ਕਿਸੇ ਨੇ ਲਵਾਉਣਾ ਘਾਹ ਤੇ ਤੁਸੀਂ ਘਾਹ ਦੀ ਕੋਈ ਵੀ ਵੈਰਾਈਟੀ ਲਵਾਉਣੀ ਆ, ਬਾਈ ਹੁਣਾਂ ਨੂੰ ਤੁਸੀਂ ਯਾਦ ਕਰ ਸਕਦੇ ਆ, ਤੁਸੀਂ ਫੋਨ ਤੇ ਆਰਡਰ ਕਰ ਸਕਦੇ ਆ। ਆ ਕੇ ਵੇਖਣਾ ਤਾਂ ਤੁਸੀਂ ਮਲੇਰਕੋਟਲਾ ਆ ਜਿਓ, ਕੋਈ ਮੁਸ਼ਕਲ ਨਹੀਂ, ਪਰ ਜੇ ਤੁਸੀਂ ਨਹੀਂ ਵੀ ਆਉਣਾ ਤਾਂ ਕੋਈ ਗੱਲ ਨਹੀਂ, ਤੁਸੀਂ ਫੋਨ ਕਰ ਦਿਓ, ਤੁਹਾਡੇ ਘਰੇ ਘਾਹ ਪਹੁੰਚ ਜਾਊਗਾ।
ਹਾਂ,
ਜੇ ਤੁਸੀਂ ਘਾਹ ਕੋਲੇ ਆਉਣਾ, ਤੁਸੀਂ ਘਾਹ ਕੋਲੇ ਆ ਜਾਓ, ਨਹੀਂ ਤਾਂ ਘਾਹ ਤੁਹਾਡੇ ਕੋਲ ਪਹੁੰਚ ਜਾਊ।
ਬਿਲਕੁਲ, ਬਿਲਕੁਲ, ਬਿਲਕੁਲ।
ਹਨਾ ਬਾਈ?
ਬਿਲਕੁਲ।
ਤੇ ਤੁਸੀਂ ਆਪਦੀ ਉਹ ਜਿਹੜੀ ਜਗ੍ਹਾ, ਕਿੰਨੀ ਜਗ੍ਹਾ, ਉਹ ਮਿਣ ਕੇ ਭੇਜ ਦਿਓ।
ਬਿਲਕੁਲ, ਬਿਲਕੁਲ ਜੀ।
ਮਿਣ ਕੇ ਭੇਜ ਦਿਓ, ਉਹਦੀ ਫੁਟੇਜ ਭੇਜ ਦਿਓ, ਉਹਦੀ ਵੀਡੀਓ ਭੇਜ ਦਿਓ। ਜੇ ਕੋਈ ਮਾੜਾ ਮੋਟਾ ਉਹਦੇ ਕੋਈ ਵਿੱਚ ਮੋਡੀਫਿਕੇਸ਼ਨ ਕਰਨ ਵਾਲਾ ਹੋਇਆ ਤਾਂ ਕਰਵਾ ਵੀ ਦੇਣਗੇ ਕਹਿ ਕੇ ਕਿ ਭਾਈ ਇੱਥੇ ਐਂ ਜੇ ਕਰ ਲੈ, ਇੱਥੇ ਐਂ ਜੇ ਕਰ ਲੈ, ਸੋਹਣਾ ਲੱਗੂਗਾ।
ਬਿਲਕੁਲ, ਬਿਲਕੁਲ, ਉਹ ਅਸੀਂ ਵੱਧ ਤੋਂ ਵੱਧ ਗਾਈਡ ਕਰਦੇ ਹਾਂ ਜੀ।
ਹਾਂ, ਵੀ ਉਹ ਤੁਹਾਨੂੰ ਇਹ ਗਾਈਡ ਵੀ ਕਰ ਦੇਣਗੇ। ਤੇ ਜੇ ਕਿਸੇ ਸੱਜਣ ਨੂੰ ਇਹਨਾਂ ਦੀ ਸਰਵਿਸ ਚਾਹੀਦੀ ਹੋਈ ਤਾਂ ਫੋਨ ਨੰਬਰ ਤੁਹਾਡੀ ਸਕਰੀਨ ਤੇ ਆ। ਜਿਹੜੀ ਗੱਲ ਹੈਗੀ ਆ ਰੇਟ ਦੀ, ਰੇਟ ਮੈਂ ਆਉਣ ਸਾਰ ਬਾਈ ਹੁਣਾਂ ਤੋਂ ਰੇਟ ਹੀ ਪੁੱਛਿਆ ਸੀ, ਬਾਈ ਰੇਟ ਕੀ ਆ, ਤਾਂ ਉਹਦਾ ਜਵਾਬ ਤੁਸੀਂ ਮਾੜਾ ਜਿਹਾ ਆਪ ਹੀ ਦੱਸ ਦਿਓ ਵੀ ਰੇਟ ਕੀ ਹੁੰਦੇ ਆ।
ਦੇਖੋ, ਰੇਟ ਨਾਰਮਲ ਗੱਲ ਹੈ, ਰੇਟ ਡਿਪੈਂਡ ਕਰਦੇ ਨੇ ਆਰਡਰ ਤੇ, ਵੈਰਾਈਟੀ ਤੇ, ਵੀ ਕਿਹੜੀ ਕਿਸਮ ਦਾ ਘਾਹ ਤੁਸੀਂ ਲਾਉਣਾ ਚਾਹੁੰਦੇ ਹੋ।
ਜੀ।
ਦੂਸਰੀ ਗੱਲ ਡਿਪੈਂਡ ਹੈਗਾ ਵੀ ਤੁਸੀਂ ਕਿਹੜੇ ਐਨਵਾਇਰਮੈਂਟ 'ਚ ਲਾਉਣਾ ਚਾਹੁੰਦੇ ਹੋ। ਫੋਰ ਐਗਜ਼ਾਮਪਲ, ਜਿਹੜਾ ਤਾਂ ਅੱਜ ਦਾ ਸਮਾਂ ਹੈ, ਇਹਦੇ ਹੋਰ ਰੇਟ ਨੇ।
ਜੀ।
ਆਉਣ ਵਾਲੇ ਜਦੋਂ ਤੁਸੀਂ ਨਵੰਬਰ, ਦਸੰਬਰ, ਜਨਵਰੀ 'ਚ ਮੇਰੇ ਕੋਲੇ ਆਉਂਗੇ, ਅਸੀਂ ਸਾਰੇ ਦਾ ਸਾਰਾ ਫਾਰਮ ਇਹਨੂੰ ਸ਼ੀਟਾਂ ਦੇ ਨਾਲ ਕਵਰ ਕਰ ਦਿੰਦੇ ਹਾਂ।
ਠੀਕ ਹੈ ਜੀ।
ਉਦੋਂ ਸਾਡੀ ਕੋਸਟ ਵੱਧ ਜਾਂਦੀ ਹੈ, ਉਹਦੇ ਮੁਤਾਬਕ ਰੇਟ ਨੇ।
ਵੀ ਮਤਲਬ ਬੰਦਾ ਦੇਖਣ ਵਾਲਾ ਕਿਸੇ ਵੀ ਰੁੱਤ 'ਚ ਵੀਡੀਓ ਦੇਖ ਸਕਦਾ, ਇਸ ਕਰਕੇ ਰੇਟ ਫਿਰ ਉਦੋਂ ਮੁੜ ਕੇ ਰੱਟਾ ਪਊਗਾ।
ਹਾਂ। ਬਿਲਕੁਲ।
ਤਾਂ ਰੇਟ ਤੁਸੀਂ ਜਿਹੜੇ ਰੁੱਤ ਦੇ ਹਿਸਾਬ ਨਾਲ ਫੋਨ ਕਰੋਗੇ ਤੇ ਜਿਹੜੇ ਆਰਡਰ ਦੇ ਹਿਸਾਬ ਨਾਲ ਫੋਨ ਕਰੋਗੇ, ਉਸ ਹਿਸਾਬ ਨਾਲ ਹੋਣਗੇ।
ਉਹਦੇ ਮੁਤਾਬਕ। ਬਿਲਕੁਲ, ਬਿਲਕੁਲ।
ਹਾਂ, ਇੰਨਾ ਕੁ ਜ਼ਰੂਰ ਆ, ਮੇਰੀ ਵੀਡੀਓ ਦੇਖ ਕੇ ਫੋਨ ਕਰੋਗੇ ਤੁਸੀਂ, ਆਸੇ-ਪਾਸਿਓਂ ਵੀ ਪਤਾ ਕਰਕੇ ਕਰੋਗੇ, ਉਸ ਹਿਸਾਬ ਨਾਲ ਜਾਇਜ਼ ਹੋਣਗੇ।
ਬਿਲਕੁਲ, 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 ਤੁਸੀਂ ਜਿੱਥੋਂ ਮਰਜ਼ੀ ਪਤਾ ਕਰ ਸਕਦੇ ਹੋ।
ਹਾਂ।
ਮੇਰੀ ਸਾਰੇ ਵੀਰਾਂ ਨੂੰ, ਭਰਾਵਾਂ ਨੂੰ ਬੇਨਤੀ ਆ ਵੀ ਤੁਸੀਂ ਜਦੋਂ ਵੀ ਕੋਈ ਚੀਜ਼ ਖਰੀਦਣੀ ਆ, ਤੁਹਾਨੂੰ ਗਰਾਸ ਬਾਰੇ ਜਾਣਕਾਰੀ ਨਹੀਂ ਹੁੰਦੀ, ਤੁਸੀਂ ਉਹ ਫਾਰਮ ਤੇ ਵਿਜ਼ਿਟ ਕਰੋ ਜਿੱਥੋਂ ਤੁਹਾਡਾ ਮਾਲ ਨਿਕਲ ਰਿਹਾ।
ਜੀ। ਬਿਲਕੁਲ।
ਤੁਸੀਂ ਬਿਨਾਂ ਦੇਖੇ ਮਾਲ ਨਾ ਕਢਵਾਈਓ, ਮਾਲ ਦੇਖ ਕੇ ਲੋਕੇਸ਼ਨ ਤੇ ਜਾ ਕੇ 5 ਮਿੰਟ ਫੇਰ ਹੀ ਮਾਲ ਕਢਵਾਓ।
ਜੀ, ਬਹੁਤ ਮਿਹਰਬਾਨੀ ਬਾਈ ਜੀ।
ਠੀਕ ਹੈ ਬਾਈ।
ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਕਰ ਦਿਓ ਸ਼ੇਅਰ ਸੱਜਣੋ।
Thank you, thank you ਵੀਰ ਜੀ।